ਯੋਯ ਜੋਬਣਿਆ ਕਿਵੇਂ ਹੈ ਆ ਬਾਪੂ ਤੇਰੇ ਸੱਟਾਂ ਕਿਵੇਂ ਵੱਜੀਆਂ ਹੁਣ ਤਾਂ ਸਮੋਸੇ ਲੈ ਆਏ ਹਾਂ ਜਾਂਦੀ ਨੂੰ ਪੈਸੇ ਦੇ ਦਿਓ ਪਹਿਲਾਂ ਇੱਕ ਬੈਗ ਲੈ ਕੇ ਆਉਂਦੀ ਸੀ ਤੇਰੀ ਮਾਂ ਨੇ ਜਾਂਦੀ ਦੇ ਚਾਰ-ਚਾਰ ਬੈਗ ਕਰਕੇ ਤੋੜਦੀ ਸੀਗੀ ਤੂੰ ਰੋ ਨਾ ਭਣੇ ਤੇਰਾ ਆਪਣਾ ਘਰ ਹੈ ਤੁਜਾਂ ਚਰ ਮਰਜੀ ਰਹਿ ਗੋਗੀ ਵੀ ਤੁਰਿਆ ਹਾਂ ਮੈਂ ਮਾਛੋਟਾ ਗਾਗੜਨਾ ਚੁੱਪ-ਚੁੱਪ ਦੇਖੀ ਹੀ ਜਾਂਦੀ ਕਿੱਦਿਆਂ ਇਹਦੀ ਮਾਮੁਕੀ ਆ ਬਾਲੀ ਮੰਨ ਤੇ ਲਾ ਗਈ ਤਾਂ ਹੋਰ ਮਮੇ ਗੁੰਮ ਸਮਝੀ ਹੋਈ ਫਿਰਦੀ ਰਹਿੰਦੀ ਹੈਗੀ ਮੈਂ ਵੀ ਦੇਖ ਲਈ ਰਹਿਣਾ ਆਪਾਂ ਐ ਕਰਦੇ ਆ ਦੋ ਚਾਰ ਦਿਨਾਂ ਇਹਨਾਂ ਨੂੰ ਭੇਜ ਦਿੰਦੇ ਆ ਪੇਕੀ ਉੱਥੇ ਪਰਜਾਈ ਨਾਲ ਤੇ ਆਦੇ ਭਾਈ ਨਾਲ ਗੱਲਾਂ ਬਾਤਾਂ ਕਰਕੇ ਤਾਂ ਮਨ ਨੂੰ ਠੀਕ ਹੋ ਜਾਊਗਾ ਹਾਂ ਪੁੱਤ ਇਹ ਤਾਂ ਭਰਾ ਤਾਂ ਬਾਲੀ ਮੂੰਹ ਕਰਦਾ ਪਰ ਇਹਦੀ ਪਰਜਾਈ ਪਰਜਾਈ ਕਿੱਥੇ ਚੱਲਦੀ ਆ ਨੇ ਪੁੱਤ ਤੈਨੂੰ ਪਤਾ ਹੀ ਹੈਗਾ ਮੈਂ ਤੇ ਤੇ ਨਾਂ ਕੀ ਕਿੰਨਾ ਕ ਜਾਣਦੀ ਆ ਕਰੋ ਤੇ ਨਾਨੀ ਜਾਂਦੀ ਸੀ ਉਦੋਂ ਤਾਂ ਮੈਂ ਬਗ ਜਾਂਦੀ ਆ ਹੁਣ ਮੈਂ ਜਾਣਦੀ ਨਹੀਂਗੀ ਮੈਨੂੰ ਪਤਾ ਵੀ ਮੇਰੀਆਂ ਭੁਜਾਈਆਂ ਮੈਂ ਚਲਦੀਆਂ ਨਹੀਂਆਂ ਗਗਨ ਪੁੱਤ ਉਰੇ ਆ ਹਾਂਜੀ ਮੰਮੀ ਆਉਣੀ ਆ ਹਾਂਜੀ ਮੰਮੀ ਪੁੱਤ ਮੈਂ ਸਮਝ ਸਕਦੀ ਆ ਤੇਰਾ ਦੁੱਖ ਮਾਂ ਤਾਂ ਮਾਂ ਹੀ ਹੁੰਦੀ ਆਗੀ ਪਰ ਤੂੰ ਇੰਨੇ ਨਾ ਚੁੱਪ ਚੁੱਪਣਾ ਰਿਹਾ ਕਰ ਗਗਨ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਤੂੰ 2-4 ਦਿਨ ਆਪਣੇ ਪੇਕੇਂ ਨਾਲ ਆਇਆ ਉੱਥੇ ਜਾ ਕੇ ਤੇਰਾ ਮਨ ਜਾਂ ਠੀਕ ਹੋ ਜਾਊਗਾ ਪਰ ਮੰਮੀ ਨੂੰ ਕੰਮ ਦਾ ਔਖਾ ਹੋ ਜਾਊਗਾ ਤੁਸੀਂ ਕੰਮ ਕਿਵੇਂ ਕਰੋਗੇ ਇਕੱਲੇ ਨਾ ਕੋਈ ਨਾ ਪੁੱਤ ਕੰਮ ਤਾਂ ਮੈਂ ਆਪ ਹੀ ਕਰ ਲੂੰਗੀ ਤੂੰ 4 ਦਿਨ ਪੇਕੀ ਲਾਇਆ ਤੇ ਰਮਣ ਹੋਰ ਹੋ ਜਾਊਗਾ ਠੀਕ ਹੈ ਮੰਮੀ ਜੀ ਫਿਰ ਮੈਂ ਕੱਲ ਨੂੰ ਹੀ ਚਲੀ ਜਾਊਂਗੀ ਚਲ ਠੀਕ ਹੈ ਪੁੱਤ ਮੁੰਡੇ ਨਾਲ ਲੈ ਜੀ ਨਾਲੇ ਉਹ 4-3 ਨਣਕੀ ਲਾਇਆ ਆਊਗਾ ਠੀਕ ਹੈ ਮੰਮੀ ਮੈਂ ਇਹ ਕਰਦੀ ਆ ਮੰਮੀ ਜੀ ਅੱਜ ਸ਼ਾਮ ਨੂੰ ਸਾਗ ਬਣਾ ਲੈਨੇ ਆ ਨਾਲੇ ਤੁਹਾਨੂੰ ਨਹੀਂ ਬਾਅਦ ਚ ਸਬਜ਼ੀ ਭਾਜੀ ਦਾ ਔਖਾ ਹੋਊਗਾ 2 ਦਿਨ ਸਾਗ ਹੀ ਖਾ ਲਿਓ ਐਨੇ ਨੂੰ ਮੈਂ ਆ ਜੂੰਗੀ ਹਾਂ ਪੁੱਤ ਇਹ ਵੀ ਗੱਲ ਤੇਰੀ ਠੀਕ ਆ ਜਬ ਤ ਸਾਗ ਲਿਆ ਜਾ ਕੇ ਖੇਤੋਂ ਨਾਲੇ ਸਾਰਾ ਸਮਾਨ ਲੈ ਆਈਂ ਚੰਗਾ ਲੈ ਮੰਮੀ ਹੁਣ ਆਪਾਂ ਸਾਗ ਹੀ ਖਾਈ ਜਾਵਾਂਗੇ ਸਾਰੇ ਨਾਲ। ਆਪਾਂ ਤਾਂ ਕੁਝ ਹੋਰ ਬਣਾ ਕੇ ਖਾਵਾਂਗੇ ਸਬਜ਼ੀ ਤੋਂ ਬਾਅਦ। ਨਾ ਕੋਈ ਨਾ ਪੁੱਤ, ਤੈਨੂੰ ਮੈਂ ਸਬਜ਼ੀ ਹੋਰ ਬਣਾ ਦਿਆ ਕਰੂੰਗੀ। ਤੂੰ ਕਿਹੜਾ ਮੈਨੂੰ ਸਾਗ ਲਿਆ ਦੇ। ਅੱਜ ਇਹ ਸਾਗ ਬਣਾ ਜੂਗੀ। ਚਲ ਮੈਂ ਤਾਂ ਬਜਾਅ ਕਰਦਾ ਸੀ। ਮੈਂ ਲਿਆਉਣਾ ਸਾਗ। ਨਾਲੇ ਮੈਂ ਉਧਰੋਂ ਲਿਆਂਗਾ ਪੇਵੜਾ ਲੈ ਕਣੀਓ। ਉਧਰ ਵਧੀਆ ਬਣਦਾ ਕਹਿੰਦੇ ਜਿਹੜਾ ਉਧਰੋਂ ਲੈ ਆਉਣਿਆ। ਠੀਕ ਐ ਪੁੱਤ। ਇੱਥੇ ਸਾਗੀ ਵਾਲਾ ਵਧੀਆ ਬਣਾਉਂਦੀ ਆ। ਹਾਂ ਲਿਆਉਣਾ ਚੰਗਾ ਮੈਂ। ਚੰਗਾ ਪੁੱਤ। ਪਤੂਰੇ ਬੈਠਣਾ। ਤੂੰ ਰਸੋਈ ਦਾ ਕੰਮ ਨੀ ਮੇੜਲਾ। ਫਿਰ ਗੋਭੀ ਦਾ ਸਾਗ ਲੈ ਕੇ ਆ ਜੂਗਾ ਫਿਰ ਆਪਾਂ ਸਾਗ ਬਣਾਵਾਂਗੇ ਨਾਲੇ ਆਪਦੇ ਨਾ ਬੈਗ ਚ ਕੱਪੜੇ ਪਾ ਲਾ ਤੜਕੇ ਸੁਨੇਹਾ ਬਗ ਜੀ ਰਸੋਈ ਦਾ ਤਾਂ ਮੰਮੀ ਨੇ ਮੇਡ ਤਾਂ ਮੈਂ ਸਾਰਾ ਕੰਮ ਪਰ ਮੇਰੇ ਨਾ ਜਾਣ ਨੂੰ ਦਿਲ ਨਹੀਂ ਕਰਦਾ ਹੁਣ ਉੱਥੇ ਘੜਾ ਮੇਰੀ ਮੰਮੀ ਹੋਣੀ ਆ ਕੋਈ ਨਾ ਪੁੱਤ ਦੇ ਤੇ ਮਾਰੇਗੀ ਤੇਰਾ ਪਿਓ ਤਾਂ ਹੈਗਾਗਾ ਭਾਈ ਪਰ ਜਾ ਹੀ ਨਹੀਂਗੇ ਤੇਰਾ ਉੱਥੇ ਜਾ ਕੇ ਨਾ ਮਨ ਹੋਰ ਹੋ ਜੂਗਾ ਚਾਰ ਦਿਨ ਲਾਇਆ ਤੂੰ ਚਲ ਠੀਕ ਆ ਮੰਮੀ ਮੈਂ ਰਸੋਈ ਦਾ ਕੰਮ ਤਾਂ ਨੀ ਮੀਟਦਾ ਮੈਂ ਜਾਣ ਦੀ ਤਿਆਰੀ ਕਰ ਲੈਣੀ ਆ ਫਿਰ ਸਾਗ ਵੀ ਬਣਾਉਣਾ ਹੋਊਗਾ ਥੋੜਾ ਟਾਈਮ ਲੱਗੂਗਾ ਚੰਗਾ ਤਰਾ ਪੁੱਤ ਅਜਨਾਨ ਕੀ ਜਾਊਗਾ ਜੀ ਪੁੱਤ ਤੇਰੀ ਨਾਨੀ ਹੁੰਦੀ ਨਾ ਉਹਨੂੰ ਤਾਂ ਚਾ ਚੜ ਜਾਣਾ ਸੀ ਵੀ ਮੇਰਾ ਦੋਤਾ ਹੁੰਦਾ ਪਰ ਤੂੰ ਦੇਖੀ ਸਹੀ ਉੱਥੇ ਜਦੋਂ ਅਪ ਜਾਵਾਂਗੇ ਨਾ मामੂ ਨਾਲ ਜਾ ਕੇ ਨਾ ਤੂੰ ਖੇਡ ਕੇ ਆਇਂ ਚੰਗਾ ਨਾਲ ਚੀਜੀ ਲੈਣ ਠੀਕ ਹੈ ਚਲਾਇਆ ਕਰ ਹੋਂ ਤੂੰ ਉਥੋਂ ਨਾਲ ਦੇ ਬੂਟ ਲਿਆ ਚੱਕ ਕੇ ਠੀਕ ਹੈ ਮੈਂ ਤੇਰੇ ਬੂਟ ਪਾਵਾਂ ਮੈਂ ਉਹਨੇ मामੂ ਨੂੰ ਫੋਨ ਕਰ ਦਿਆਂ ਹਲੋ ਸਸੀ ਕਾਲ ਵੀਰੇ ਹਾਸੀ ਕਰ ਪਾਣਿਆ ਹਾਂ ਵੀਰੇ ਹੋ ਠੀਕ ਹੋ ਸਾਰੇ ਹਾਂ ਆਪਣੇ ਠੀਕ ਆ ਤੁਸੀਂ ਦੱਸੋ ਠੀਕ ਹੋ ਸਾਰੇ ਹਾਂ ਬਾਪੂ ਠੀਕ ਆ ਹਾਂ ਠੀਕ ਨੇ ਸਾਰੇ ਮੈਂ ਕਹਿੰਦੀ ਸੀ ਵੀਰੇ ਵੀ ਛੁੱਟੀਆਂ ਸੀਗੀਆਂ ਇਹਨੂੰ ਤੇ ਵੀ ਮੈਂ ਦੋ ਦਿਨ ਆਉਣਾ ਸੀਗਾ ਕੋਈ ਮੈਨੇ ਕੋ ਪੁੱਛਣਾ ਨਹੀਂ ਗੱਲ ਹੈ ਤੁਹਾਡਾ ਆਪ ਦਾ ਘਰ ਆ ਜਦੋਂ ਮਰਜ਼ੀ ਆਓ ਠੀਕ ਆ ਵੀਰੇ ਬਸ ਅਸੀਂ ਤਿਆਰ ਸੀਗੇ ਅਸੀਂ ਚੱਲਦੇ ਹਾਂ 1 ਘੰਟੇ ਤੱਕ ਅੱਛਾ ਹਾਂ ਬਸ ਅਸੀਂ ਆਉਣੇ ਆ ਵੀਰੇ ਆ ਗਿਆ ਨਾ ਉਹ ਮੈਨੂੰ ਫੋਨ ਕਰਦੇ ਉਹ ਮੈਂ ਆ ਕੇ ਲੈ ਜਾਵਾਂ ਹਾਂ ਠੀਕ ਹੈ ਬੇਟੀ ਚਲੋ ਠੀਕ ਹੈ ਫਿਰ ਠੀਕ ਹੈ ਬਣੀ ਠੀਕ ਆ ਗਿਆ ਪੁੱਤ ਲੈ ਆਜੋ ਸਿੰਘ ਪਾਈ ਆਪਾਂ ਚੱਲੀ ਆਪਾਂ ਡੇਟ ਹੋ ਜਾਣਾ ਪਾਪਾ ਨੂੰ ਕਹਨੇ ਆਪਾਂ ਨੂੰ ਚੜ੍ਹਾਇਆ ਆਉਣਗੇ ਠੀਕ ਹੈ ਚਲੋ ਮम्मी ਆਪਾਂ ਮਾਮਾ ਲੈਣ ਆਉਂਗਾ ਨਹੀਂ ਪੁੱਤੋ ਇੱਥੋਂ ਤਾ ਆਪਾਂ ਜਾਵਾਂਗੇ ਉੱਥੇ ਮਾਮਾ ਆਪਾਂ ਨੂੰ ਬਸ ਸਟੈਂਡ ਤੇ ਲੈਣ ਆ ਜੂਗਾ ਚਲ ਚੱਲੀਏ ਚੱਲ ਪੁੱਤ ਅਸੀਂ ਤਿਆਰ ਹੋ ਗਏ ਸਾਨੂੰ ਚੜ੍ਹਾਇਓ ਬਸ ਸਟੈਂਡ ਤੇ ਚਲ ਛੱਡੇ ਹੁਣ ਆਜੋ ਆ ਜਾ ਪੁੱਤ ਚੱਲੇ ਓਏ ਚੌੜ ਨਾ ਕਰੀ ਚੰਗਾ ਨਾਨਕੀ ਆਕੇ ਚੰਗਾ ਮੰਮੀ ਬਹਿ ਜਾਣੀ ਚੰਗਾ ਪੁੱਤ ਜਾ ਕੇ ਫੋਨ ਕਰਦੀ ਚੰਗਾ ਠੀਕ 2-4 ਤਨ ਲਾਇਆ ਪੁੱਤ ਵੀਰਪਾਲਾ ਹਾਂਜੀ ਗਗਨ ਦਾ ਫੋਨ ਆਇਆ ਸੀਗਾ ਉਹ ਆਉਂਦੀ ਹੈਗੀ ਅੱਜ ਉਹ ਕੀ ਕਰਨ ਆਉਂਦੀ ਹੈ ਜੀ ਮਿਹਨਤ ਭੋਗਤ ਮਗਰ ਆ ਕੇ ਗਈ ਹੈਗੀ ਫਿਰ ਉਹ ਜੀ ਚੱਕ ਕੇ ਝੋਲਾ ਤੁਰ ਪੈਂਦੀ ਹੈਗੀ ਤੂੰ ਐਂ ਕਹ ਤੋ ਬੋਲੀ ਜਾਨੀਂ ਫੇਰ ਕਿਉਂ ਕਹ ਜੀ ਆਜੂਗੀ ਉਹਦਾ ਵੀ ਘਰ ਹੈਗਾ ਜੇ ਦੋ ਦਿਨ ਲਾ ਆਜੂਗੀ ਕੁੜੀ ਹੈ ਆਪਣੀ ਨਾ ਉਹਦਾ ਕਾਹਦਾ ਘਰ ਹੈਗਾ ਵਿਆਹ ਤੇ ਵਰਤੀ ਐਨਾ ਖਰਚਾ ਕਰਕੇ ਉਹਦਾ ਵਿਆਹ ਕੀਤਾ ਹੈਗਾ ਹਜੇ ਉਹਦਾ ਘਰ ਰੜੀ ਪਿਆ ਹੈਗਾ ਤੂੰ ਐਨਾ ਕੋਖੀ ਜੀ ਰਹਿਣੀ ਹੈ ਯਾਰ ਮੰਮੀ ਦੀ ਮੌਤ ਤੋਂ ਬਾਅਦ ਉਹ ਪਹਿਲੀ ਵਾਰ ਤਾਂ ਰਹਿਣ ਆਉਂਦੀ ਹੈਗੀ ਤੂੰ ਆਵਦਾ ਨਾ ਕੰਮ ਨਿਮੇੜਦਾ ਸਾਰਾ ਉਹਦੇ ਨਾਲ ਬਹਿ ਕੇ ਦੋ ਮਿੰਟ ਗੱਲਾਂ ਕਰ ਲਈ ਕਿ ਮੇਰੇ ਚਾਰ ਹੱਥ ਲੱਗੇ ਨੇ ਕੰਮ ਕਰਦੀ ਕਰੂੰਗੀ ਪਹਿਲੇ ਤਾਂ ਮੈਂ ਕੱਪੜੇ ਧੋਤੇ ਨੇ ਹਜੇ ਮੇਰਾ ਝਾੜੂ ਪੋਚਾ ਪਿਆਗਾ ਪਾਂਡੇ ਦਾ ਸ਼ੈਂਕ ਪਰਿਆ ਪਿਆਗਾ ਉਹ ਤਾਂ 베ਲੀ ਐ ਤੜਕੀ ਤੁਰਪੀ ਚੱਲ ਚੰਗਾ ਯਾਰ ਕੁੜੀ ਆ ਕਰਦੀ ਮੈਂ ਉਹਦੇ ਵਾਸਤੇ ਨਾ ਖਾਣ ਪੀਣ ਨੂੰ ਲੈ ਕੇ ਆਉਣਾ ਕੋਸਾ ਤੂੰ ਕਰ ਲੈ ਕੰਮ ਆਪਦੇ ਓਏ ਉਤਾਰ ਹਾਂ ਬੂ ਕੀ ਹੋਇਆ ਕੀ ਰੌੜਾ ਇਹ ਵਾਰ ਕੈਸੀ ਬਹੂ ਨਾਲ ਕੰਢੀ ਜਾਂਦਾ ਸੀਗਾ ਲੜਦੇ ਨਹੀਂ ਸੀਗੇ ਗਗਨ ਭੈਣ ਆਉਂਦੀ ਹੈਗੀ ਉਹਦਾ ਫੋਨ ਆਇਆ ਸੀਗਾ ਉਹ ਗੱਲਾਂ ਕਰਦੇ ਸੀ ਅੱਛਾ ਓਹੋ ਮੇਰੀ ਧੀ ਰਾਣੀ ਆਉਂਦੀ ਹੈ ਮੈਂ ਵੀ ਉਹਦੇ ਵਾਸਤੇ ਸਮਾਨ ਲੈਣ ਜਾਂਦਾ ਸੀ ਆ ਖਾਣ ਪੀਣ ਨੂੰ ਚਾਚਾ ਹਾਂ ਹਾਂ ਲਿਆ ਮੇਰਾ ਸ਼ੇਰ ਸਮਾਨ ਲਿਆ ਵਧੀਆ ਸਮਾਨ ਲਈ ਖਾਸਾ ਸਾਰਾ ਸਮਾਨ ਤਾਂ ਬਾਪੂ ਵਧੀਆ ਲੈ ਕੇ ਆਉਂਗਾ ਮੈਂ ਤੂੰ ਮੈਨੂੰ ਐਂ ਦੱਸ ਸਦਰ 6:30 ਵਜੇ ਠੀਕ ਆ ਹੁਣ ਇਹ ਤੇ ਦਵਾਈ ਬੂਟੀ ਵਧੀਆ ਲਾ ਲਿਆ ਕਰ ਤੂੰ ਇਹ ਗੱਲ ਦੀ ਫਿਕਰ ਨਾ ਕਰ ਕੋਈ ਨਹੀਂ ਦਵਾਈ ਤਾਂ ਮੈਂ ਵਧੀਆ ਹੀ ਲਾਉਣਾਗਾ ਪਰ ਬਾਪੂ ਮੇਰਾ ਤਾਂ ਫਰਜ ਐ ਨਾ ਕਹਿਣ ਦਾ ਉਹ ਕੋਈ ਨਹੀਂ ਫਰਜ ਐ ਤੂੰ ਵਧੀਆ ਸਮਾਨ ਲੈ ਆ ਜਾ ਕੇ ਚੰਗਾ ਜਾਣਾ ਬਾਪੂ ਮੈਂ ਲੈ ਆਉਣਾ ਸਮਾਨ ਹਾਂ ਉਹ ਮੇਰੀ ਗੱਲ ਸੁਣਨ ਨਾਲੇ ਗੇਟ ਖੋਲ ਜੀ ਮੈਨੂੰ ਫਿਰ ਪਤਾ ਲੱਗ ਜੂਗਾ ਹਾਂ ਬਾਪੂ ਜਿਵਾ ਕਾਲੀਆਂ ਗੱਲਾਂ ਕਰੀ ਜਾਂਦਾ ਹੁਣ ਗਗਨ ਭੈਣ ਆਉ ਤਾਂ ਕਰੀ ਆ ਕੇ ਗੇਟ ਖੋਲ ਕੇ ਅੰਦਰ ਆਊਗੀ ਕਮਲਿਆ ਮੈਨੂੰ ਚਾਹ ਆਗਾ ਚੰਗਾ ਵਗ ਜਾ ਮੰਮੀ ਆਪ ਤਾਂ ਕੀ ਆ ਕੋਈ ਨਾ ਪੁੱਤ ਹੋ ਰਿਹਾ ਗਿਆ ਕਰ ਮੈਂ ਮੰਮੀ ਨੂੰ ਫੋਨ ਕੀਤਾ ਸੀ ਮੰਮੀ ਨੇ ਚੱਕਿਆ ਨਹੀਂ ਉਹ ਬਿਜੀ ਹੋਣਾ ਕਿਸੇ ਕੰਮ 'ਚ ਪੁੱਤ ਬਸ ਪਹੁੰਚ ਗਿਆ ਆਪਾਂ ਤਾਂ ਆ ਆ ਗਿਆ ਘਰ ਉਹ ਬੱਠੇ ਨੰਨ ਆ ਗਏ ਸ਼ੀਰਾ ਸਤਿ ਸ਼੍ਰੀ ਅਕਾਲ ਬਾਪੂ ਸਤਿ ਸ਼੍ਰੀ ਅਕਾਲ ਭਾਈ ਓਏ ਜੋ ਬਣਿਆ ਕਿਵੇਂ ਆ ਬਾਪੂ ਤੇਰੇ ਸੱਟਾਂ ਕਿਵੇਂ ਵੱਜੀਆਂ ਓ ਫਾਈ ਕੁਛ ਨਹੀਂ ਤਾ ਤੂੰ ਬਹਿ ਜਾਏ ਤਾਂ ਮੈਂ ਡਿੱਗ ਪੈ ਸੀ ਇੱਥੇ ਫਸਗਵਾਜਾਂ ਚ ਮੜਾ ਜਾ ਗੋਹਾ ਜਾ ਟਾਈਂ ਐ ਕਿ ਮੈਂ ਡਿੱਗ ਪਿਆ ਓ ਤਿਲਕਣ ਸੀਗੀ ਬਸ ਪੈਰ ਟੁੱਟ ਗਿਆ ਸਮਝਾ ਨਹੀਂ ਗਿਆਗਾ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਦੱਸਣਾ ਤਾਂ ਚਾਹੀਦਾ ਸੀ ਮੈਨੂੰ ਕੋਈ ਨਹੀਂ ਭਾਈ ਦੱਸਣ ਵਾਲੀ ਕੀ ਗੱਲ ਹੈਗੀ ਓ ਭਾਈ ਤੈਨੂੰ ਤਾਂ ਤਾਂ ਨਹੀਂ ਦੱਸਿਆ ਵੀ ਚੱਲ ਤੈਨੂੰ ਕਾਹਨੂੰ ਸੋਚ ਪੈਦਾ ਕਰਨੀ ਤੇਰੀ ਮਾਂ ਕਰਕੇ ਤੂੰ ਤਾਂ ਪਹਿਲੀ ਦੁਖੀ ਹੈਂ ਫਿਰ ਵੀ ਬਾਪੂ ਮੈਨੂੰ ਦੱਸਣਾ ਤਾਂ ਹੈਗਾ ਸੀ ਤੂੰ ਹੀ ਫੋਨ ਕਰ ਦਿੰਦਾ ਮੈਨੂੰ ਉਹ ਨਹੀਂ ਪਈਏ ਕਾਹਨੂੰ ਦੁਖੀ ਕਰਦਾ ਐਵੇਂ ਕਾਹਨੂੰ ਦੱਸਣਾ ਇਹ ਕੁਝ ਦੱਸਾਣੀ ਗੱਲਾਂ ਨੇ ਭਲਾ ਭਾਬੀ ਨਹੀਂ ਦਿਖਦੀ ਕਿੱਥੇ ਹੈਗੀ ਅੰਦਰੀ ਹੈ ਮੈਂ ਮਾਰਦਾ ਬੋਲ ਉਹ ਪਾਈ ਵੀਰਪਾਲ ਉਹ ਪਾਈ ਵੀਰਪਾਲੇ ਆ ਗਗਨ ਆਈ ਹੈਗੀ ਲੈ ਆ ਪਾਣੀ ਪੂਣੀ ਲਿਆ ਪੁੱਤ ਬਾਪੂ ਬਸ ਮੂੰਹ ਤੇ ਛੱਟ ਗਈ ਹੋਰ ਤਾਂ ਨਹੀਂ ਕਿਤੇ ਲੱਤ ਗੋਡੇ ਤੇ ਛੱਟ ਵਜੀ ਉਹ ਹਾਂ ਭਾਈ ਠੀਕ ਆ ਠੀਕ ਆ ਮਾੜਾ ਜਿਹਾ ਗੋਡੇ ਤੇ ਆ ਤਾਂ ਕੋਈ ਨਹੀਂ ਤੂੰ ਐਂ ਦੱਸ ਤੇਰੇ ਸੌਰੀ ਸਾਰੇ ਠੀਕ ਨੇ हां बापु कुछ सारे ठीक ਨੇਗੇ ਉਹ ਮੈਨੂੰ ਕਹਿੰਦੇ ਚੱਲ ਤੂੰ ਦੋ ਦਿਨ ਆਉਦੇ ਪੇਕੀ ਲਾਇਆ ਤੇਰਾ ਮਨ ਹੋਰ ਹੋ ਜਾਊਗਾ ਮੇਰਾ ਚੱਲ ਚੰਗਾ ਕੀਤਾ ਭਾਈ ਉਹ ਭਾਈ ਵੀਰਪਾਲ ਆ ਜਾ ਗਗਨ ਆਰੀਏ ਵਾਰੇ ਤੱਕੀ ਵਹਿ ਜਾਂਦਾ ਬਾਹਰ ਚ ਮੰਜਾ ਢਾਕੇ ਮਾਰੀ ਜਾਂਦਾ ਗਾ ਬੋਲ ਬੁੱਢੀ ਤਾਂ ਮਰ ਗਈ ਸੀ ਇਹਨੂੰ ਵੀ ਨਾਲ ਹੀ ਲੈ ਜਾਂਦੀ ਮੇਰਾ ਖਿਹੜਾ ਛੁੱਟ ਜਾਂਦਾ ਗਗਨ ਆਈ ਕੋਈ ਮਹਾਰਾਣੀ ਤਾਂ ਨਹੀਂ ਆਈ ਕੋਈ ਹੋਰ ਜੋ ਬਣਿਆ ਪੜਦਾ ਹੁੰਦਾ ਹੈ ਸੁਣ ਗਿਆ ਮੈਨੂੰ ਆ ਗਈ ਮੈਂ ਕਿਹੜਾ 베ਲੀ ਸੀਗੀ ਰਸੋਈ ਚ ਕੰਮ ਕਰਦੀ ਸੀਗੀ ਸਾਸਰੀ ਘਰ ਬਾਬੀ ਸਤਿ ਸ਼੍ਰੀ ਅਕਾਲ ਆ ਗਈ ਹਾਂਜੀ ਪਾਣੀ ਲਿਆ ਦੇ ਭਾਈ ਵੀਰਪਾਲ ਇਹਨਾਂ ਨੂੰ ਨਾਲੇ ਚਾਹ ਧਰ ਲੈ ਪਤਾ ਹੈ ਮੈਨੂੰ ਆਏਗਾ ਇਹਨੂੰ ਵੀ ਪਾਣੀ ਦਿੰਦੇ ਹੁੰਦੇ ਨੇਗੇ ਮੈਂ ਪੋਚੇ ਲਾ ਕੇ ਚਾਹ ਧਰੂੰਗੀ ਮੇਰੇ ਪੋਚੇ ਨੇ ਨਾ ਅੱਧ ਵਿਚਾਲਾ ਹੋਇਆ ਪਿਆਗਾ ਕੋਈ ਨਾ ਬਾਪੂ ਮੈਂ ਪਾਣੀ ਪੀ ਕੇ ਚੱਲੀ ਸੀ ਤੇ ਚਾਹ ਵੀ ਪੀ ਕੇ ਆਈਾਂਗੀ ਉਹ ਚਲ ਕੋਈ ਨਾ ਪੁੱਤ ਮਾਂ ਕਹਿੰਦੀ ਨੂੰ ਭੁੱਖ ਲੱਗੀ ਹੋਊਗੀ ਦੂਰੋਂ ਆਈਏਗੀ। ਹੋਰ ਬਾਪੂ ਤੇ ਨੂੰ ਰੋਟੀ ਪਾਣੀ ਦੇ ਦਿੰਦਿਆਂ ਟਾਈਮ ਨਾਲ। ਰੋਟੀ ਪਾਣੀ ਦਾ ਪਤਾ ਐਸਾ ਵੈਸੀ ਕੋਈ ਗੱਲ ਨਹੀਂ। ਗੱਲ ਹੀ ਨਾ ਛੇੜ। ਠੀਕ ਆ ਬਸ ਜਿਹੜਾ ਮਿਲ ਜਾਂਦਾ। ਉਹ ਚਲਤੀ ਐ ਬੜੀ ਫਿਕਰ ਨਾ ਕਰਿਆ ਕਰ। ਉਹਦੀ ਮਾਂ ਦਾ ਨਾ ਸੋਚਿਆ ਨਾ ਕਰ ਬਾਲਾ ਉਹਨੂੰ ਸੋਚ ਕੇ ਰੋਇਆ ਨਾ ਕਰ। ਤਾਂ ਹੁਣ ਜਿਹੜਾ ਰੱਬ ਨੇ ਲਿਖਿਆ ਉਹ ਤਾਂ ਹੋ ਹੀ ਆਇਆ ਪੁੱਤ। ਬਾਪੂ ਫੇਰ ਦੀ ਯਾਦ ਆਉਂਦੀ ਜਾਂ ਕਦੇ-ਕਦੇ ਮਨ ਤੇ ਚੜ ਜਾਂਦੀ ਐ। ਉਹਦੀ ਯਾਦ ਆਉਂਦੀ ਸੀ ਤਾਂ ਇਹੀ ਮੈਂ ਇੱਥੇ ਆ ਗਈ। ਅਸੀਂ ਕਰ ਗਿਰਿਓ। ਅਸੀਂ ਕਰ ਆਲਪਣ। ਔਰ ਵੀਰੇ ਤੁਸੀਂ ਲੈਣ ਹੀ ਨਹੀਂ ਆਏ ਮੈਂ ਤੁਹਾਨੂੰ ਫੋਨ ਵੀ ਕੀਤਾ ਤੁਸੀਂ ਫੋਨ ਨਹੀਂ ਚੱਕਿਆ ਇਹ ਕਹਿੰਦਾ ਮੈਂ ਥੱਕ ਗਿਆ ਮੈਂ ਤੇ ਤੁਰਿਆ ਨਹੀਂ ਜਾਂਦਾ ਉਹ ਤਾਂ ਭਾਵੇਂ ਮੈਨੂੰ ਕੋਈ ਮੁੰਡਾ ਲੈ ਗਿਆ ਨਾਲ ਚਲਾ ਕੇ ਮੈਂ ਉਹਦੇ ਨਾਲ ਬੱਗ ਗਿਆ ਫੋਨ ਮੈਂ ਘਰੇ ਚਾਰਜ ਲਾ ਕੇ ਆ ਗਿਆ ਸੀਗਾ ਅੱਛਾ ਬਾਈ ਚੱਲ ਕੋਈ ਨਾ ਚਲ ਆਜਾ ਅਪੰਦਰ ਬੈਠਦੇ ਆਂ ਚਾਹ ਪਾਣੀ ਪੀਨੇ ਆ ਜਾ ਬਾਬੂ ਤੂੰ ਵੀ ਅੰਦਰ ਹੀ ਆ ਜਾ ਚੱਲ ਪੁੱਤਰਾ ਆ ਜਾ ਆ ਆ ਚੱਲ ਜੀ ਚੱਲ ਭਾਈ ਚੱਲ ਜੀ ਇਧਰ ਅੰਦਰ ਕਿੱਧਰ ਜਾਣੇ ਹੋ ਜੀ ਪੋਚੇ ਲੈ ਆਏ ਨੇ ਹਜੇ ਉਹ ਗਿੱਲੇ ਨੇਗੇ ਓਏ ਐ ਕੀ ਹੁੰਦਾ ਤੇਰੇ ਪੋਚਿਆਂ ਨੂੰ ਕੁਝ ਨਹੀਂ ਹੁੰਦਾ ਗਗਨ ਨੂੰ ਤੂੰ ਬਾਹਰ ਹੀ ਬਹਾਰ ਖੈਗਾ ਫੇਰ ਕੀ ਹੋਵੇ ਜੇ ਇਹਨੂੰ ਬਾਹਰ ਬਿਠਾਇਆ ਤਾਂ ਲੈ ਆਉਣੀ ਆ ਮੈਂ ਚਾਹ ਬਣਾ ਕੇ ਹਜੇ ਪੋਚੇ ਗਿੱਲੇ ਨੇ ਬਾਹਰ ਹੀ ਬਹਿ ਜਾ ਚਲੋ ਗਗਨ ਆਪਾਂ ਥੋੜਾ ਟਾਈਮ ਬਾਹਰ ਹੀ ਬਹਿ ਜਾਨੇਗੇ ਪੂਰੀ ਬਹਿ ਜਾ ਸ਼ੇਰਾ ਆਹਾ ਵੀਰਪਾਲ ਤੂੰ ਆ ਕੀ ਕੀਤਾ ਯਾਰ ਗਗਨ ਨੂੰ ਅੰਦਰ ਕਿਉਂ ਨਹੀਂ ਆਉਣਤਾ ਮੈਂ ਤੁਹਾਨੂੰ ਕਾਇਕ ਵਾਰੀ ਦੱਸੂਗੀ ਜੀ ਦੱਸ ਦਿੱਤਾ ਵੀ ਪੋਚੇ ਲਾਇਏ ਹੋਏ ਨੇ ਗਿੱਲਾਗਾ ਵੀਰਪਾਲ ਤੂੰ ਚੰਗਾ ਨਹੀਂ ਕਰ ਰਹੀ ਮੇਰੀ ਭੈਣ ਨਾਲ ਚੰਗਾ ਕਰਨ ਨੂੰ ਮੈਂ ਕੀ ਉਹਦੇ ਗੋਲੀ ਮਾਰੀ ਐ ਚਾਹ ਬਣਾਈ ਜਾਨੀ ਉਹਦੇ ਖਾਤਰ ਝੁੱਲਸ ਦੂੰਗੀ ਉਹਦਾ ਮੱਥਾ ਚੰਗਾ ਯਾਰ ਆ ਸਮੋਸੇ ਦੇਣੀ ਚਾਹ ਨਾਲ ਆ ਮੈਂ ਲਿਆ ਕੇ ਰੱਖੇ ਸੀਗੇ ਕੋਈ ਨਾ ਉਹ ਕਿਹੜਾ ਹੁਣੇ ਮੁੜ ਜੂਗੀ ਐਡਾ ਲਫਾਫਾ ਲਿਆਈ ਹੈਗੀ ਕੱਪੜਿਆਂ ਦਾ ਭਰ ਕੇ ਪਤਾ ਹੀ ਨਹੀਂ ਕਹਿ ਕਿ ਤੈਨੂੰ ਰੋਡੀ ਲੱਗੂਗੀ ਵੀਰਪਾਲ ਤੂੰ ਮੜਾ ਮੂੰਹ ਸੰਭਾਲ ਕੇ ਬੋਲ ਬਾਲਾ ਨਹੀਂ ਬੋਲੀ ਜਾਂਦੀ ਤੂੰ ਭੈਣ ਐ ਮੇਰੀ ਉਹ ਕੋਈ ਨਾ ਹੁਣ ਮੈਂ ਹੁਣ ਨਾ ਚਾਹ ਦੇ ਦੂੰਗੀ ਜੇ ਉਹਨੇ ਰੋਟੀ ਡੱਫਣੀ ਹੋਈ ਤਾਂ ਡੱਫ ਲੂਗੀ ਦੁਪਹਿਰ ਦੀ ਚਾਹ ਨਾਲ ਸਮੋਸੇ ਦੇ ਦੂੰਗੀ ਤੇ ਨਹੀਂ ਮੈਨੂੰ ਲੰਗਰ ਥੱਪਣਾ ਪਊ ਇਹਦੇ ਖਾਤਰ ਤੂੰ ਐਂ ਕਰ ਯਾਰ ਆਪਣੀਆਂ ਰਸੋਈ ਤਾਂ ਹੁਣ ਪਰੇ ਹੈਗੀ ਉਹਦਾ ਪੋਚਾ ਤਾਂ ਪਹਿਲਾਂ ਲਾਇਆ ਹੋਊਗਾ ਉਹਦਾ ਸੁੱਕ ਗਈ ਹੋ ਜਾਂ ਚਾਹ ਬਣਾ ਕੇ ਲਿਆਉਣਾ ਵਾਸਤੇ ਨਾਲ ਸਮੋਸੇ ਲੈ ਆਈ ਨਾਲ ਹੂੰ ਲਿਆਉਂਗੀ ਸਮੋਸੇ ਉਹਦੇ ਖਾਤਰ ਜੀ ਕਰਾ ਜੀ ਸਮੋਸਿਆਂ ਨਾਲ ਹੀ ਪੀਓ ਚਾਹ ਜਾਣ ਲੈ ਰੱਖੀਏ ਨਾ ਬਦਲੀ ਹੋ ਗਈ ਗੋਗੀ ਦੀ ਭਈ ਬਾਲਾ ਭੱਜੇ ਜੇ ਫਿਰਦੇ ਸੀਗੇ ਤੁਸੀਂ ਨਾ ਹੋਈ ਨਹੀਂ ਬਿਰਹ ਹਜ ਤਾ ਉੱਥੀ ਨੇਗੇ ਆ ਲੈ ਗਗਨ ਚਾ ਆ ਲੋ ਦੋ ਪੂਰੀ ਨੂੰ ਦੇ ਦੋ ਆ ਲੋ ਆਪੀ ਗਗਨ ਆ ਲਫਾਫੇ ਚ ਕੀ ਹੈਗਾ ਇਹ ਤਾਂ ਭਾਬੀ ਕੱਪੜੇ ਨੇ ਮੇਰੇ ਮੈਂ ਰਹੂੰਗੀ ਦੋ ਦਿਨ ਇਹਨੂੰ ਮੁੰਡੇ ਨੂੰ ਛੁੱਟੀਆਂ ਸੀਗੀਆਂ ਤੇ ਨਾਲੇ ਮੈਂ ਬੇਲੀ ਸੀਗੀ ਤੂੰ ਤਾਂ ਬੇਲੀ ਹੀ ਹੁੰਨੀ ਐ ਅੱਗੇ ਵੀ ਦੇਖਣਾ ਚਾਹੁੰਦਾ ਵੀ ਅੱਗੇ ਵਾਲਾ ਬੇਲਾ ਕਿ ਨਾ ਚੰਗਾ ਪੀ ਲੋ ਚਾ ਤਿੰਨ ਪਤੀਆ ਪੈਣੇ ਦੇ ਸੁਭਾਅ ਦਾ ਇਹ ਸਾਰਾ ਦਿਨ ਹੀ ਖੀਜੀ ਰਹਿੰਦੀ ਹੈਗੀ ਮੈਂ ਤਬ ਵੀ ਤਾਂ ਆ ਗਈ ਮੇਰੀ ਸੱਸ ਕਹਿੰਦੀ ਚੱਲ ਦੋ ਦਿਨ ਪੇਕੀ ਲਾਇਆ ਤੇਰਾ ਮਨ ਹੋਰ ਹੋ ਜਾਊਗਾ ਮੈਨੂੰ ਮਾਂ ਦੀ ਬਾਲੀ ਯਾਦ ਆਉਂਦੀ ਸੀ ਹੁਣ ਇੱਥੇ ਆ ਕੇ ਮੈਨੂੰ ਐ ਲੱਗਦਾ ਜਿਵੇਂ ਮੈਂ ਮਾਂ ਕੋਲੇ ਆ ਗਈ ਹਾਂ ਇਹ ਘਰ ਦੇ ਹਰ ਕੋਨੇ 'ਚ ਮੈਨੂੰ ਮਾਂ ਨਜ਼ਰ ਆਉਂਦੀ ਹੈ ਤੂੰ ਰੋ ਨਾ ਪੈਣੇ ਤੇਰਾ ਆਪਣਾ ਘਰ ਹੈ ਦੂਜਿਆਂ ਚਿਰ ਮਰਜੀ ਰਹਿ ਪੈਣੇ ਤੂੰ ਤੇ ਬਾਪੂ ਬਹਿ ਕੇ ਗੱਲਾਂ ਕਰੋ ਮੇਰੇ ਪੁੱਤ ਵਾਸਤੇ ਕੀ ਲੈ ਕੇ ਆਵਾਂ ਕੀ ਖਾਊਗਾ ਚੰਗਾ ਲੈ ਕੇ ਆ ਨਾ ਪੁੱਤ ਮੈਂ ਚੰਗਾ ਵੀਰਪਾਲ ਨੇ ਨਾ ਯਾਰ ਮੇਰੀ ਗੱਲ ਮੰਨੀ ਨਹੀਂ ਨਾ ਮੈਂ ਸਮੋਸੇ ਲੈ ਕੇ ਆ ਸੀ ਕਿ ਚਾਹ ਨਾਲ ਸਮੋਸੇ ਦੇਣ ਦੀ ਆਈ ਕੁੜੀ ਨੂੰ ਕਿ ਧੀ ਗੱਲ ਸੀਗੀ ਕਿੰਨੀ ਖੁਸ਼ ਹੁੰਦੀ ਉਹ ਵਿਚਾਰੀ ਪਿਛਲੇ ਪੈਰ ਰੋਟੀਆਂ ਪਕਾਉਣ ਦੀ ਬਿਮਾਰੀ ਨਾ ਉਹਨੂੰ ਸਮੋਸੇ ਨਹੀਂ ਦਿੱਤੇ ਕਿ ਪਿਛਲੇ ਪੈਰ ਸਮੋਸੇ ਦੇਵਾਂਗੇ ਚੱਲ ਪਈ ਕਿੰਨੇ ਮਿਚ ਹੋ ਗਿਆ ਇਹ ਇਹ ਸੈਕਿੰਡ ਚ ਹੋ ਗਿਆ ਬਾਪੂ ਸੈਕਿੰਡ ਕਿਵੇਂ ਦੂਜੀ ਚ ਹੋ ਗਿਆ ਦੂਜੀ ਚ ਦੂਜੀ ਚ ਦੂਜੀ ਚ ਹੋ ਗਿਆ ਸਭ ਵੀ ਬਹਿ ਜਾ 10 ਮਿੰਟ ਗੱਲਾਂ ਬਾਤਾਂ ਕਰ ਲੈ ਮੈਂ ਕਦੋਂ ਦੀ ਆਈਆਂ ਤੂੰ ਤਾਂ ਕੰਮ ਹੀ ਕਰੀ ਜਾਨੀ ਐ ਮੈਂ ਤੇਰੇ ਜਿੰਨੀ ਬੇਲ ਨਹੀਂ ਹੈਗੀ ਮੈਨੂੰ ਸੌਤਣ ਦੇ ਨੇ ਸਾਲ ਹੋ ਗਏ ਮੈਨੂੰ ਪੇਕੇ ਗਈ ਨੂੰ ਤੂੰ ਤਾਂ ਕਰਮਾ ਵਾਲੀ ਐ ਜਿਹੜੀ ਤੀਜੇ ਦਿਨੋਂ ਪੇਕੇ ਆ ਜਾਨੀ ਐਂਗੀ ਦਾ ਪਤਾ ਆ ਖਾ ਲੈ ਮੁਰਫਈ ਕਗਣਾ ਤੇਰੀ ਸੱਸ ਠੀਕ ਹੈਗੀ ਹਾਂ ਠੀਕ ਹੈ ਵੀਰੇ ਉਹੀ ਕਹਿੰਦੀ ਸੀ ਕਹਿੰਦੀ ਚੱਲ ਜਾਇਆ ਦੋ ਦਿਨ ਚੱਲ ਵਧੀਆ ਹੋ ਗਿਆਗੀ ਹੋਰ ਵੀਰੇ ਬਾਪੂ ਦਾ ਨਾ ਖਿਆਲ ਰੱਖਿਆ ਕਰੋ ਦੇਖ ਲੈ ਕਿੰਨੀ ਛੱਟ ਖਾਲੀ ਮਾਂ ਤਾਂ ਚਲੀ ਗਈ ਹੁਣ ਤਾਂ ਆਪਣੇ ਕੋਲੇ ਬਾਪੂ ਹੀ ਰਹਿ ਗਿਆ ਇਹਦਾ ਧਿਆਨ ਰੱਖਿਆ ਕਰ ਇਹਨੂੰ ਰੋਟੀ ਪਾਣੀ ਟਾਈਮ ਤੇ ਦਿਆ ਕਰੋ ਹਾਂ ਬਣੇ ਤੂੰ ਫਿਕਰ ਨਾ ਕਰਾ ਕਰ ਬਾਪੂ ਨੂੰ ਰੋਟੀ ਪਾਣੀ ਪੂਰਾ ਟਾਈਮ ਤੇ ਮਿਲਦਾ ਹੈਗਾ ਪੂਰਾ ਖਿਆਲ ਰੱਖਦੇ ਆ ਬਾਪੂ ਦਰੇ ਕੋਲੀ ਬੈਠਾ ਭਵੇਂ ਪੁੱਛ ਲੈ ਨਾ ਨਾ ਬੁੱਤੋ ਉਹ ਤਾਂ ਤੂੰ ਸੋਚ ਨਾ ਕਰ ਉਹ ਤਾਂ ਮੈਂ ਆਪ ਵੀ ਡਿੱਗ ਗਿਆ ਆਪਦੀ ਗਲਤੀ ਨਾਲ ਰੋਟੀ ਪਾਣੀ ਦਾ ਮੈਨੂੰ ਸਾਰਾ ਵਧੀਆ ਮਿਲਦਾ ਕੁਛ ਨਹੀਂ ਹੁੰਦਾਗਾ ਭਣੇ ਬਾਪੂ ਘੜਾ ਟੇਕਦਾ ਹੈਗਾ ਸਾਰਾ ਦਿਨ ਹੀ ਤੁਰਿਆ ਫਿਰਦਾ ਤੇ ਲੱਕ ਕੇ ਡੇਗ ਪਿਆ ਹੁਣ ਤਾਂ ਅਸੀਂ ਦੀ ਪੂਰੀ ਨਿਗਾਹ ਰੱਖਦੇ ਆਂਗੇ ਚੱਲ ਮੈਂ ਨਾ ਅੰਦਰ ਜਾ ਕੇ ਦੇਖਦਾ ਵੀ ਵੀਰਪਾਲ ਕੀ ਕਰੀ ਜਾਂਦੀ ਹੈ ਕੀ ਕਰੀ ਜਾਂਦੀ ਆ ਵੀਰਪਾਲ ਕੀ ਕਰਨਾ ਸੀ ਜੀ ਸ਼ੈਂਕ ਭਾਂਡਿਆਂ ਦਾ ਭਰਿਆ ਪਿਆਗਾ ਬਾਂਡੇ ਮਾਂਜਣ ਲੱਗਦੀ ਸੀਗੀ ਜਦੋਂ ਉਹਦੋਂ ਮਾਂਜਣ ਲੱਗਦੀ ਸੀ ਬਾਪੂ ਜੀ ਬਾਹਰੋਂ ਬਾਜਾ ਦੇਣ ਲੱਗ ਗਿਆ ਭਾਈ ਵੀਰਪਾਲ ਗਗਨ ਆਈਆ ਬਾਹਰ ਆ ਜਾ ਭਾਈ ਵੀਰਪਾਲ ਗਗਨ ਆਈਆ ਬਾਹਰ ਆ ਜਾ ਬਾਜਾ ਤੇ ਬਾਜਾ ਬਾਪੂ ਨੇ ਤਾਂ ਆਵਾਜ਼ ਮਾਰਨੀ ਸੀ ਤੈਨੂੰ ਕਿਹੜਾ ਅੰਦਰ ਪਤਾ ਲੱਗਦਾ ਸੀ ਅਸਲ ਫਿਰ ਐ ਕਿਹੜਾ ਉਹ ਮਹਾਰਾਣੀ ਉੱਤਰੀ ਸੀ ਕੋਈ ਨਵੇਂ ਬਗ ਜੰਦੀ ਐਡੀ ਕੀ ਗੱਲ ਸੀਗੀ ਫਿਰ ਹਜੇ ਐ ਨਹੀਂ ਪਤਾ ਦੁਪਹਿਰੇ ਰੋਟੀ ਮੰਗਣ ਵੈਜਣਾ ਹਜੇ ਸੋਦੀ ਭੈਣ ਖਾਤਰ ਖਾਣਾ-ਦਾਣਾ ਤਿਆਰ ਕਰਨਾ ਪਊ ਫਿਰ ਮੈਨੂੰ ਬਾਪੂ ਬਬੀਸਵਾ ਕੀ ਮੈਂ ਰਹਿਣਾ ਤੇਰੇ ਨਾਲ ਤੈਨੂੰ ਦੇ ਦਿੰਦੀ ਆ ਰੋਟੀ ਪਾਣੀ ਟਾਈਮ ਤੇ ਮੈਂ ਤਲਾ ਤੈਨੂੰ ਰੋਟੀ ਦਿੰਦੀ ਨਹੀਂ ਉਹ ਨਾ ਨਾ ਚਿਹਰਾ ਤੂੰ ਫੇਰ ਨਾ ਕਰੇਗਾ ਜਦੀ ਮੈਨੂੰ ਰੋਟੀ ਪਾਣੀ ਸਾਰਾ ਗੋਸ ਜਮਾਇਂ ਟਾਈਮ ਤੇ ਮਿਲਦਾ ਸੋਚ ਨਾ ਜਦੋਂ ਦੀ ਮੈਂ ਆਈ ਉਹਦੋਂ ਦੀ ਵੀ ਔਖੀ ਜੀ ਹੋਈ ਫਿਰਦੀ ਆ ਨਾਲ ਕਿਵੇਂ ਬੋਲੀ ਜਾਂਦੀ ਆ ਪੁੱਤ ਕਈ ਵਾਰੀ ਉਹੀ ਖੇਜ ਜਾਂਦੀ ਹੈ ਬਿਚਾਰੀ ਨੂੰ ਕੰਮ ਦੰਦਾ ਰਹਿੰਦਾ ਨਾ ਸਾਰਾ ਤਾਂ ਕਰਦੀ ਲਾ ਬਾਬੂ ਵੀ ਕੀ ਖਿਜਣਾ ਹੋਇਆ ਬਾਪੂ ਵੀ ਕਿਸੇ ਨੂੰ ਆਈ ਕੋਲੇ ਦੋ ਮਿੰਟ ਬੈਠੇ ਵੀ ਨਾ ਤੂੰ ਮੈਨੂੰ ਸੱਚ ਦੱਸ ਦੇ ਜੇ ਤੂੰ ਔਖਾ ਦਾ ਤੂੰ ਮੇਰੇ ਨਾਲ ਚੱਲ ਉਹ ਨਾ ਨਾ ਸ਼ੇਰਾ ਤੂੰ ਐਸੀ ਜੀ ਗੱਲ ਨਾ ਕਰ ਨਾਲ ਜਾਣ ਨੂੰ ਕੀ ਹੋਇਆ ਮੈਨੂੰ ਰੇ ਵਧੀਆ ਰੋਟੀ ਟੁੱਕ ਸਾਰਾ ਕੁਝ ਮਿਲਦਾ ਉਹ ਤਾਂ ਉਹੀ ਕਿਤੇ ਦਿਮਾਗ ਤੇ ਕੋਈ ਹੋਰ ਰੀਲ ਚੜ ਜਾਂਦੀ ਏ ਐਂ ਹੋ ਜਾਂਦੀ ਏ ਕਈ ਕਈ ਵਾਰ ਕੋਈ ਗੱਲ ਨਹੀਂ ਠੀਕ ਆ ਸਾਰਾ ਕੁਝ ਮੈਂ ਮੈਨੂੰ ਮਰਦਿਨਾ ਦੇ ਪਾਣੀ ਦਿਨਾ ਹਾਂ ਪਾਪਾ ਤੇ ਮੈਂ ਤੈਨੂੰ ਪਾਣੀ ਲੈ ਕੇ ਦੇਨੀ ਅੰਦਰ ਉਹ ਮੱਚ ਗਿਆ ਹੋਈ ਮਾਤਾ ਇਹ ਕਹਿੰਦਾ ਸੀ ਸਮੋਸੇ ਦੇ ਦੀ ਹੁਣ ਉਹਨਾਂ ਨੂੰ ਚਾਹ ਨਾਲ ਨਹੀਂ ਠੰਡੇ ਹੋ ਜਾਣਗੇ ਕੋਈ ਨਾ ਦੇ ਦੂੰਗੀ ਸਮੋਸੇ ਵੀ ਜੇ ਤੁਹਾਨੂੰ ਕਹਿਤਾ ਦਿੱਤਾ ਵੀ ਦੁਪਹਿਰਾਂ ਹੀ ਚਾਹ ਨਾਲ ਦੇ ਦੂੰਗੀ ਤੀਜੇ ਦਿਨ ਆ ਜਾਂਦੀ ਹੈ ਝੋਲਾ ਚੱਕ ਕੇ ਉੱਤੋਂ ਤੁਸੀਂ ਮਿੰਟ ਲਾਉਣੇ ਉਹ ਖਰਚਾ ਕਰਨ ਨੂੰ ਹੁਣ ਤਾਂ ਸਮੋਸੇ ਲੈ ਆਇਓ ਜਾਂਦੀ ਨੂੰ ਪੈਸੇ ਦੇ ਦਿਓ ਪਹਿਲਾਂ ਇੱਕ ਬੈਗ ਲੈ ਕੇ ਆਉਂਦੀ ਸੀ ਤੇਰੀ ਮਾਂ ਨੇ ਜਾਂਦੀ ਦੇ ਚਾਰ-ਚਾਰ ਬੈਗ ਕਰਕੇ ਤੋੜਦੀ ਸੀਗੀ ਹੁਣ ਵੀ ਉਹਨੂੰ ਇੰਨੀ ਹੈਗਾ ਵੀ ਉਹਨੇ ਚਾਰ-ਚਾਰ ਬੈਗ ਲੈ ਕੇ ਆਵਾਂ ਮੈਂ ਫਿਰ ਫੜ ਕੀ ਹੋਇਆ ਤੇਰੇ ਦਿਮਾਗ ਨੂੰ ਤੇਰਾ ਦਿਮਾਗ ਠੀਕ ਹੈ ਉਹਨੂੰ ਮਾਂ ਦੀ ਯਾਦ ਆਉਂਦੀ ਸੀ ਵਿਚਾਰੀ ਨੂੰ ਤਾਂ ਆਈਏ ਤੂੰ ਪੁੱਠਾ ਸਿੱਧਾ ਬੋਲੀ ਨਹੀਂ ਆ ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲੈ ਨਾ ਫੇਰ ਇੱਥੇ ਉਹਦੀ ਮਾਂ ਬੈਠੀ ਹੈਗੀ ਵੀ ਉਹਨੂੰ ਯਾਦ ਆਣੋਂ ਹਟ ਜੂਗੀ ਲੈ ਕੇ ਮੁੰਡੇ ਨੂੰ ਆ ਗਈ ਕਹਿੰਦੀ ਛੁੱਟੀਆਂ ਨਹੀਂ ਗਈਆਂ ਹੁਣ ਤਾਂ ਤੁਸੀਂ ਸਮੋਸੇ ਲੈ ਕੇ ਆਇਓ ਸਾਹਮਣੇ ਸਬਜ਼ੀਆਂ ਲਿਆਓਗੇ ਹਰੇਕ ਵਾਰੀ ਨਾ ਖਾਲੀ ਝੋਲਾ ਲੈ ਕੇ ਆਉਂਦੀ ਹੈ ਪੜਕੇ ਤੁਰ ਜਾਂਦੀ ਹੈ ਕੀ ਦੇ ਦੇਂਗੀ ਤੂੰ ਵਿਚਾਰੀ ਨੂੰ ਨੂੰ ਕੀ ਤੇ ਥੋ ਲੈ ਜਾਊਗੀ ਕੀ ਤੂੰ ਦੇਣ ਵਾਲੀ ਐ ਚਾਹ ਪਾਣੀ ਤਾਂ ਤੂੰ ਚੱਜ ਨਾਲ ਪਿਆ ਨਹੀਂ ਸਕੀ ਉਹਨੂੰ ਹੋਰ ਤੂੰ ਕੀ ਦੇ ਦੇਂਗੀ ਉਹਨੂੰ ਤੁਸੀਂ ਤਾਂ ਮੇਰੀ ਕਦੇ ਕਦਰ ਹੀ ਨਹੀਂ ਕੀਤੀ ਮੈਂ ਕਿੰਨੀ ਕਰੀ ਜਾਵਾਂ ਇਹ ਤੀਜੇ ਦਿਨੋਂ ਆ ਜਾਂਦੀ ਐ ਝੋਲੇ ਚੱਕ ਕੇ ਇਹਦੇ ਸੌਰੇ ਨਹੀਂ ਰੋਕਦੇ ਵੀ ਭਾਈ ਤੂੰ ਤੀਜੇ ਦਿਨੋਂ ਝੋਲੇ ਚੱਕ ਕੇ ਵਗ ਜਾਨੀ ਪੇਕੇ ਦਾ ਤੂੰ ਵੀ ਭੱਜੀ ਜਾਵੇਂ ਆਪਣੇ ਸਰਦਾ ਨਹੀਂ ਕੋਈ ਰੋਟੀ ਪਾਣੀ ਬਣਾਉਣ ਵਾਲਾ ਹੈ ਨਹੀਂਗਾ ਉਹਦੇ ਪਿੱਕੇ ਸਰਦਾ ਇੱਕ ਉਹਦੀ ਮਾਂ ਦੀ ਤਾਜ਼ੀ ਤਾਜੀ ਮੌਤ ਹੋਈ ਐ ਪੇਕੇ ਆਈ ਉਹਦਾ ਦੋ ਦਿਨ ਮਨ ਹੌਲਾ ਹੋ ਗਿਆ ਫੇਰ ਕੀ ਹੋ ਗਿਆ ਪੱਦਾ ਪੈਂਦਾ ਹੈ ਜੀ ਪੁੱਤ ਹਟ ਜਾ ਦੇ ਚ ਮਿਰਚ ਐ ਤੂੰ ਖਾ ਨਾ ਰਹਿਣ ਦੇ ਬਸ ਗਾਗਣ ਜੇ ਤੂੰ ਪਹਿਲਾਂ ਦੱਸੰਦੀ ਭਾਈ ਤੈਨੂੰ ਖੁਆ ਕੱਢ ਕੇ ਦੇ ਦਿੰਦੇ ਮੈਂ 2 ਦਿਨ ਰਹੂੰਗੀ ਖੁਆ ਕਿੱਥੋਂ ਕੱਢਾਂਗੇ ਜੀ ਮੱਝਾਂ ਤਾਂ ਡੇ ਡੇੜ ਕਿਲੋ ਦੁੱਧ ਦਿੰਦੀਆਂ ਨੇ ਤੁਸੀਂ ਐ ਕਰੋ ਜਾਂਦੀ ਨੂੰ ਨਾ ਪਤੀਸੇ ਦਾ ਡੱਬਾ ਲੈ ਕੇ ਦੇ ਦਿਓ ਇੱਕ ਕੋਈ ਨਾ ਵੀਰੇ ਮੈਨੂੰ ਖੁਆ ਨਹੀਂ ਚਾਹੀਦਾ ਨਾ ਮੈਨੂੰ ਪਤੀਸੇ ਦਾ ਡੱਬਾ ਚਾਹੀਦਾ ਸੁਖਣਾ ਰੱਬ ਨੇ ਸਭ ਕੁਝ ਦਿੱਤਾ ਕਰੇ ਖੁਆ ਸੀ ਆਪ ਹੀ ਕੱਢ ਲਾਂਗੇ ਮੰਮੀ ਮੈਨੂੰ ਭੁੱਖ ਆ ਗਈ ਆ ਕੋਈ ਨਾ ਬੁੱਤ ਆਪਾਂ ਚੱਲਦੇ ਆ ਮੈਂ ਤੈਨੂੰ ਰਾਜ ਕੁਝ ਖਾਣ ਨੂੰ ਦਵਾ ਦੂੰਗੀ ਕਬੀਰਪਾਲ ਉਹਨਾਂ ਨੂੰ ਸਮੋਸੇ ਲਿਆ ਦੇ ਖਾ ਲੈਣਗੇ ਕੋਈ ਨੇ ਲਿਆ ਦੇ ਨਹੀਂ ਜੀ ਦੁਪਹਿਰ ਦੀ ਚਾਹ ਨਾਲ ਖਾ ਲੈਣਗੇ ਨਹੀਂ ਵੀਰੇ ਤੁਸੀਂ ਖਾ ਲਓ ਸਮੋਸੇ ਮੈਂ ਤਾਂ ਜਾਣਾ ਮੈਨੂੰ ਤਾਂ ਫੋਨ ਆ ਗਿਆ ਵੀ ਸ਼ਾਮ ਨੂੰ ਮੁੜਿਆ ਹੀ ਮੰਮੀ ਦਾ ਬੀਪੀ ਵਾਲਾ ਵੱਧ ਗਿਆ ਮੈਨੂੰ ਤਾਂ ਜਾਣਾ ਪੈਣਾਗਾ ਪਰ ਪਣੇ ਤੂੰ ਤਾਂ ਦੋ ਦਿਨ ਰਹਿ ਕੇ ਜਾਣਾ ਸੀਗਾ ਬਸ ਵੀਰੇ ਮੈਂ ਹੁਣ ਚਲਦੀ ਆ ਬਸ ਥੋੜਾ ਟਾਈਮ ਇੱਥੇ ਆ ਗਈ ਐ ਲੱਗਿਆ ਜਿਵੇਂ ਮੈਂ ਆਪਣੀ ਮਾਂ ਨੂੰ ਮਿਲਣੀ ਹੁੰਦੀ ਆ ਬਸ ਹੁਣ ਮੈਂ ਜਾਨੀ ਆ ਜੇ ਕਦੇ ਤੇਰਾ ਟਾਈਮ ਲੱਗਿਆ ਕਰੂਗਾ ਤਾਂ ਮੈਨੂੰ ਮਿਲਣ ਆ ਜਾ ਕਰੀ ਤੂੰ ਥੋੜਾ ਟਾਈਮ ਰੁਕ ਜਾ ਪਣੇ ਮੈਂ ਤੇਰੇ ਵਾਸਤੇ ਕੁਝ ਲੈ ਕੇ ਆਇਆ ਸੀ ਨਹੀਂ ਵੀਰੇ ਬਸ ਮੈਨੂੰ ਕੁਝ ਨਹੀਂ ਚਾਹੀਦਾ ਹੁਣ ਮੈਂ ਆਪਦੇ ਘਰ ਜਾਨੀ ਆ ਚਲਾ ਜਾ ਪੁੱਤ ਚੱਲੀਏ ਨਾਲੇ ਵੀਰੇ ਕੁੜੀਆਂ ਆਪਦੇ ਪੇਕੇ ਘਰ ਝੋਲੇ ਪਰ ਕੇ ਸਮਾਨ ਲੈਣ ਨਹੀਂ ਝੋਲੇ ਪਰ ਕੇ ਪਿਆਰ ਲੈਣ ਆਉਂਦੀਆਂ ਹੁੰਦੀਆਂ ਨੇ ਪਰ ਮੇਰੇ ਵਰਗੀ ਬਦਨਸੀਬ ਦੇ ਕਰਮਾਂ ਵਿੱਚ ਤਾਂ ਇਹ ਵੀ ਨਹੀਂ ਸੀ ਚੰਗਾ ਬਾਪੂ ਆਪਣਾ ਖਿਆਲ ਰੱਖੀ ਚੰਗਾ ਵੀਰੇ ਚੱਲ ਪੁੱਤ ਪਾਪੀਆਂ ਦਾ ਕਬੂਲ ਵੱਟ ਜੀਆਂ ਦੇਸੇ ਵੀਰੇ ਬੇਬਸ ਲੱਗਦੇ ਅਸੀ ਗਾਜੀ ਸਾਰਿਆਂ ਨੂੰ ਕਿਵੇਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਉਣ ਵਾਲੀਆਂ ਵੀਡੀਓ ਨੂੰ ਵੀ ਐਂ ਪਿਆਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਮੈਂਟ ਜਰੂਰ ਕਰਿਆ ਕਰੋ ਤੇ ਹੁਣ ਵਾਰੀ ਹੈ ਉਹਨਾਂ ਦੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਐ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ ਦਲਜੀਤ ਦਲਜੀਤ ਕੌਰ ਯੂ ਐਸ ਏ ਜਸਵੰਤ ਸਿੰਘ ਭਾਦਰਪੁਰ ਜਗਤਾਰ ਸਿੰਘ ਚੱਕਪਾਈ ਵੀਰਪਾਲ ਕੋਟਫੱਤਾ ਜਰਨੈਲ ਪਠੜ੍ਹਲ ਗੁਰਜੀਤ ਜੋਗੇਵਾਲ ਸਵਰਨਜੀਤ ਕੌਰ ਜਗਦੀਪ ਮਾਨ ਗੁਰਜੀਤ ਪਟਿਆਲਾ ਹਰਨਾਇਬ ਏ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ ਤੁਸੀਂ ਵੀ ਐਂ ਕਮੈਂਟ ਕਰਦੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਸੇ ਗਾਲੀ